ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dasmesh Parivar Group Of Schools Prabandhak committee ਵੱਲੋਂ ਪੇਸ਼ ਹੈ ਵਿਸ਼ੇਸ਼ ਧਾਰਮਿਕ ਪ੍ਰੋਗਰਾਮ “ਰੋਜ਼ਾਨਾ ਗੁਰੂ ਦੀ ਗੱਲ”। ਅੱਜ ਅੱਠ ਅਗਸਤ ਹੈ। ਮੈਂ ਅਵਿਨੂਰ ਸਿੰਘ, ਕਲਾਸ ਨੌਵੀਂ, ਦਸ਼ਮੇਸ਼ ਪਰਿਵਾਰ ਇੰਟਰਨੈਸ਼ਨਲ ਸਕੂਲ, ਐਮਾ ਕਲਾਂ, ਜ਼ਿਲ੍ਹਾ ਤਰਨਤਾਰਨ ਵਿੱਚ ਪੜ੍ਹਦਾ ਹਾਂ। ਮੇਰੇ ਵੱਲੋਂ ਆਪ ਜੀ ਦਾ ਨਿੱਘਾ ਸਵਾਗਤ ਹੈ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਹੁਕਮ ਹੈ, ਮਨ ਰੇ ਗਹਿਓ ਨਾ ਗੁਰ ਉਪਦੇਸ਼, ਕਹਾ ਭਇਓ ਜਬ ਮੂੜ ਮੁਡਾਇਓ, ਭਗਵਾਉ ਕੀਨੋ ਭੇਸ। ਹੇ ਮੇਰੇ ਮਨ, ਤੂੰ ਗੁਰੂ ਦੀ ਸਿੱਖਿਆ ਨੂੰ ਧਾਰਨ ਕਿਉਂ ਨਹੀਂ ਕੀਤਾ? ਹੇ ਭਾਈ, ਤੂੰ ਗੁਰੂ ਦਾ ਉਪਦੇਸ਼ ਵੀ ਧਾਰਨ ਨਹੀਂ ਕੀਤਾ, ਸਿਰ ਵੀ ਮੁਨਾ ਲਿਆ, ਭਗਵੇਂ ਰੰਗ ਦੇ ਕੱਪੜੇ ਵੀ ਪਹਿਨ ਲਏ। ਇੰਨਾ ਕੁਝ ਕਰ ਲਿਆ ਤਾਂ ਵੀ ਕੀ ਹੋ ਗਿਆ? ਇਹਨਾਂ ਨਾਲ ਤੇਰਾ ਕੀ ਸੌਰ ਗਿਆ? ਤੈਨੂੰ ਕੀ ਪ੍ਰਾਪਤ ਹੋ ਗਿਆ? ਤੇਰੇ ਪੱਲੇ ਕੁਝ ਵੀ ਨਹੀਂ ਪਿਆ। ਤੂੰ ਖਾਲੀ ਦਾ ਖਾਲੀ ਹੀ ਰਹਿ ਗਿਆ। ਤੂੰ ਸੱਚ ਸਰੂਪ ਪਰਮੇਸ਼ਰ ਦਾ ਨਾਮ ਛੱਡ ਕੇ ਨਾਸਵੰਤ ਪਦਾਰਥਾਂ ਦੇ ਮਗਰ ਲੱਗ ਗਿਆ ਹੈ। ਅਮੋਲਕ ਮਨੁੱਖਾ ਜਨਮ ਵਿਅਰਥ ਹੀ ਗੁਆ ਲਿਆ। ਤੂੰ ਪਖੰਡ ਕਰਕੇ ਆਪਣਾ ਪੇਟ ਭਰ ਲਿਆ, ਪਸ਼ੂਆਂ ਵਾਂਗ ਸੋ ਲਿਆ। ਹੇ ਭਾਈ, ਹੇ ਮੂਰਖ ਬੰਦੇ, ਤੂੰ ਪਰਮੇਸ਼ਰ ਦੀ ਬੰਦਗੀ ਦੀ ਜਾਚ ਨਹੀਂ ਸਿੱਖੀ। ਮਾਇਆ ਹੱਥ ਵਿੱਚ ਹੀ ਵਿਕ ਗਿਆ ਹੈ। ਤੂੰ ਵਿਸ਼ੇ ਵਿਕਾਰਾਂ ਵਿੱਚ ਫਸਿਆ ਰਿਹਾ। ਪਰਮੇਸ਼ਰ ਦਾ ਅਮੋਲਕ ਰਤਨ ਪਰਮੇਸ਼ਰ ਦੇ ਨਾਮ ਨੂੰ ਤੂੰ ਭੁਲਾ ਦਿੱਤਾ ਹੈ। ਹੇ ਭਾਈ, ਤੂੰ ਅਵੇਸਲਾ ਹੋ ਗਿਆ ਹੈ, ਲਾਪਰਵਾਹ ਹੋ ਕੇ ਪਰਮੇਸ਼ਰ ਨੂੰ ਭੁਲਾ ਦਿੱਤਾ ਹੈ। ਤੇਰੀ ਉਮਰ ਵਿਅਰਥ ਹੀ ਲੰਘਦੀ ਜਾ ਰਹੀ ਹੈ। ਗੁਰੂ ਜੀ ਆਖਦੇ ਹਨ, ਹੇ ਸੱਚੇ ਪਾਤਸ਼ਾਹ, ਆਪਣੇ ਬਿਰਧ ਸੁਭਾਅ ਦੀ ਲਾਜ ਰੱਖੋ, ਜੀਵ ਤਾਂ ਸਦਾ ਹੀ ਭੁੱਲਣਹਾਰ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਜਿੰਨੇ ਮਰਜ਼ੀ ਕੋਈ ਕਰਮ ਕਾਂਡ ਕਰ ਲਵੇ, ਪਰਮੇਸ਼ਰ ਦੇ ਨਾਮ ਤੋਂ ਬਗੈਰ ਮਨੁੱਖਾ ਜਨਮ ਵਿਅਰਥ ਹੈ। ਮਨੁੱਖਾ ਜਨਮ ਸਫਲਾ ਕਰਨ ਲਈ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਨਾ ਚਾਹੀਦਾ ਹੈ। ਪਿਆਰੇ ਵਿਦਿਆਰਥੀਓ, ਰੋਜ਼ਾਨਾ ਅੰਮ੍ਰਿਤ ਵੇਲੇ ਉੱਠਿਆ ਕਰੋ, ਇਸ਼ਨਾਨ ਕਰਕੇ ਇੱਕ ਪਾਠ ਜਪਜੀ ਸਾਹਿਬ ਦਾ ਕਰ ਲਓ, ਫਿਰ ਆਪਣੀ ਸਕੂਲ ਦੀ ਪੜ੍ਹਾਈ ਕਰੋ।
ਅੰਮ੍ਰਿਤ ਵੇਲੇ ਜੋ ਕੁਝ ਤੁਸੀਂ ਪੜ੍ਹ ਲਓਗੇ, ਉਹ ਤੁਹਾਨੂੰ ਕਦੇ ਨਹੀਂ ਭੁੱਲੇਗਾ। ਸਾਰਾ ਦਿਨ ਆਨੰਦ ਪ੍ਰਸੰਨ ਰਹੋਗੇ। ਤੁਹਾਡੇ ਲਾਗੇ ਆਲਸ ਨਹੀਂ ਆਵੇਗੀ। ਗੁਰੂ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।